ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਵੀਰ ਦਾ ਨਾਮ ਹੈਗਾ ਜੀ ਇੰਦਰਜੀਤ ਸਿੰਘ। ਆਪਾਂ ਪਹਿਲਾਂ ਵੀ ਕੁਝ ਕੁ ਦਿਨ ਪਹਿਲਾਂ ਦੋ ਝੋਟੀਆਂ ਦੀ ਵੀਡੀਓ ਪਾਈ ਸੀ ਜੀ ਵੀਰ ਉਹਨਾਂ ਕੋਲੋਂ, ਤੇ ਟੋਟਲ ਚਾਰ ਝੋਟੀਆਂ ਸੀ, ਦੋ ਹੋਰ ਵੀਰ ਉਹਨਾਂ ਸੇਲ ਕਰਨੀਆਂ ਤੇ ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਅੱਜ ਤਰੀਕ ਹੈਗੀ ਹੈ ਜੀ ਅੱਠ ਅਗਸਤ ਦੋ ਹਜ਼ਾਰ ਪੱਚੀ, ਸਮਾਂ ਕੋਈ ਸਵੇਰ ਦੇ ਦਸ ਵਜੇ ਦਾ ਜੀ। ਤੇ ਆਜੋ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਸ਼ਾਹ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਕਿਰਪਾ ਵੀਰ ਜੀ, ਠੀਕ ਠਾਕ, ਗੁਰੂ ਰਾਮਦਾਸ ਦੀ ਕਿਰਪਾ।
ਠੀਕ ਠਾਕ ਜੀ? ਤੇ ਦੋ ਝੋਟੀਆਂ ਹਨਾ ਜੀ?
ਹਾਂਜੀ, ਦੋ ਚਾਰ ਸੀਗੀਆਂ ਆਪਣੀਆਂ, ਦੋ ਆਪਾਂ ਇਹਨਾਂ ਨੂੰ ਸੈਂਕੜੋ ਕਰਾਈ ਸੀ ਵੀਰੇ, ਆਪਾਂ ਪਿਛਲੀ ਵੀਡੀਓ 'ਚ ਵੀ ਬੋਲਿਆ ਸੀਗਾ।
ਹਾਂਜੀ। ਅੱਛਾ ਜੀ।
ਤੇ ਦੋ ਦਿਨ ਆਪਣੀਆਂ ਸੇਲ ਹੋ ਗਈਆਂ, ਯਾਨੀ ਕਿ ਬਹੁਤ ਭੈਣ ਭਰਾਵਾਂ ਦਾ ਫੋਨ ਆਇਆ, ਮੈਂ ਨਾ ਹਾਈ ਤੱਕ ਤੁਰਿਆ ਆਉਂਦਾ ਏ।
ਹਾਂਜੀ ਹਾਂਜੀ।
ਤੇ ਸਾਡੇ ਕੋਲੇ ਨਾ ਸਾਡੇ ਵਿਚਾਰ ਬਣ ਗਈ ਵੀ ਚੱਲ ਇਹ ਵੀ ਦੋਵੇਂ ਵੇਚ ਦਈਏ। ਵੀ ਇਹ ਵੈਸੇ ਚਾਰ ਸੀ, ਚੌਂ ਚ ਦੋ ਚੰਗੀਆਂ ਜਿਹੜੀਆਂ ਥੋੜੀਆਂ ਛਾਣ ਕੇ ਰੱਖ ਲਈਆਂ ਸੀ, ਤੇ ਦੋ ਵੀ ਚਲੋ ਝੋਟੀਆਂ ਉਹ ਵੀ ਬਹੁਤ ਸੋਹਣੀਆਂ, ਮੈਂ ਆਖੀ ਚਲੋ ਮਾਲ ਨਹੀਂ ਕਰਮ ਵਾਲੀਆਂ ਸਾਰੀਆਂ ਸੋਹਣੀਆਂ ਨੇ, ਘਰ ਦੀਆਂ ਸਾਡੀਆਂ ਝੋਟੀਆਂ ਨੇ।
ਇਹ ਵੀ ਦੋਵੇਂ ਹਨਾ ਜੀ? ਹਾਂਜੀ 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 ਹਾਂਜੀ
ਤੇ ਸਾਡਾ ਵਿਚਾਰ ਜੀ ਬਣ ਗਈ ਵੀ ਚੱਲ ਇਹ ਵੀ ਦੇ ਦਈਏ, ਮੱਝਾਂ ਦੋ ਸੂ ਬਣੀਆਂ ਵਧੀਆ ਡੰਗ ਤੇ ਕਿਤੇ ਕੱਟੀਆਂ ਕੁੱਟੀਆਂ ਫਿਰ ਤੰਗ ਹੁੰਦੇ ਡੰਗਰ ਜ਼ਿਆਦੇ। ਹੁਣ ਜੇ ਵੀਰੇ ਮਿਸਤਰੀ ਮੁਸਤਰੀ ਵੀ ਲਾਉਣੇ ਆ ਤੇ ਢਾਹ ਢਵਾ ਜੇ ਫਿਰ ਧੁੱਪ ਧਾਪ ਚ ਨਹੀਂ ਰੋਕ ਜਿਹਾ ਆਉਂਦਾ।
ਹਾਂਜੀ ਹਾਂਜੀ, ਉਹ ਗੱਲ ਤੇ ਹਾਂਜੀ।
ਤੇ ਇਹਨਾਂ ਨੂੰ ਵੀਰੇ ਦੋ ਦੋ ਮਹੀਨੇ ਹੋ ਗਏ ਜੇ ਬਣੀਆਂ ਨੂੰ, ਪਿਛਲੀ ਵੀਡੀਓ 'ਚ ਬੋਲਿਆ ਸੀ ਕ੍ਰਾਸ ਹੋਏ ਝੋਟੇ ਦੀ, ਮਤਲਬ ਕਿ ਇਹਨਾਂ ਦਾ ਜਿਹੜਾ ਟੱਪਿਆ ਉਦੋਂ ਆਪਾਂ ਇਹ ਵੀ ਫੋਟੋਆਂ ਹੈਗੀਆਂ, ਵੀਡੀਓ ਹੈਗੀਆਂ, ਉਹ ਮਿਲ ਜਾਣਗੀਆਂ ਭੈਣ ਭਰਾਵਾਂ ਨੂੰ, ਕੋਈ ਉਹਦੇ 'ਚ ਨਾ ਝੂਠ ਨਾ ਹੋਊਗਾ।
ਦੋ ਦੋ ਮਹੀਨੇ ਹੋ ਗਏ ਬਣੇ ਨੂੰ, ਫੋਟੋਆਂ ਵੀਡੀਓ ਹੈਗੀਆਂ ਹਨਾ ਜੀ? ਠੀਕ ਹੈ ਜੀ।
ਇਹ ਭੈਣ ਭਰਾਵਾਂ ਦੇ ਮੈਨੂੰ ਬੜੇ ਫੋਨ ਇਹ ਗੱਲ ਤੇ ਆਉਂਦੇ ਆ ਵੀ ਵੀਰੇ ਚੈੱਕ ਹੋਈਆਂ ਨੇ, ਇਹ ਵੀਰੇ ਚੈੱਕ ਹੋਈਆਂ, ਵੀਰੇ ਇਹ ਚੈੱਕ ਨਹੀਂ ਜੀ ਹੋਈਆਂ, ਨਾ ਆਪਾਂ ਇਹਨਾਂ ਦੀ ਗਰੰਟੀ ਦਿੰਦੇ ਜੀ।
ਹਾਂਜੀ।
ਇਹ ਆਪਣੀ ਸਮਝ ਨਾਲ ਲੈ ਲਓ ਭੈਣ ਭਰਾ, ਵੀ ਤੁਹਾਡੇ ਕਰਮਾਂ ਨੂੰ ਨਿਕਲ ਆਉਣ ਸੂਣ ਵਾਲੀਆਂ, ਤੁਹਾਡੇ ਨਿਕਲ ਆਉਣ ਖਾਲੀ, ਠੀਕ ਨੇ।
ਠੀਕ ਹੈ ਜੀ। ਹਾਂਜੀ। ਖਾਲੀ।
ਇਹ ਤੁਹਾਡੀਆਂ ਏ ਵੀ ਮੰਨ ਲਓ ਆਪਾਂ ਲਵਾਈਆਂ, ਮਹਾਰਾਜ ਨੂੰ ਜਾਣਦੇ ਨਹੀਂ, ਆਪਾਂ ਇਹ ਲਵਾਈਆਂ, ਅੱਗੋਂ ਵੀਰੇ ਸਮੁੰਦਰ ਇਹਨਾਂ ਦਾ ਪਤਾ ਨਹੀਂ ਵੀ ਕੀ ਬਣਨਾ, ਠੀਕ ਨੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਮੈਂ ਹੀ ਵੀਰੇ ਦੋ ਮਹੀਨਿਆਂ ਦੀ ਢਾਈਆਂ ਦੀ ਤਾਂ ਹੀ ਡੰਗਰ ਚੈੱਕ ਕਰਾਉਂਦੇ, ਅੱਗੇ ਮੈਂ ਗਾਂ ਚੈੱਕ ਕਰਵਾਈ ਸੀ ਤੇ ਉਹ ਮਿਸਟੇਕ ਹੋ ਗਈ ਤੇ ਉਹ ਖਾਲੀ ਨਿਕਲ ਆਈ ਡਾਕਟਰ ਨੇ ਦੱਸਣ ਮੁਤਾਬਕ, ਤੇ ਉਹ ਪੰਜਾਂ ਛੇ ਮੈਂ ਵੰਡ ਪਾਈ ਗਿਆ ਤੇ ਪੰਜਾਂ ਛੇ ਮਹੀਨਿਆਂ ਦਾ ਉਹਨੇ ਬੱਚਾ ਸੁੱਟਤਾ।
ਹਾਂਜੀ ਹਾਂਜੀ।
ਵੀਰੇ ਦੋ ਦੋ ਕੁ ਮਹੀਨਾ ਡੰਗਰ ਪੂਰੀ ਤਰ੍ਹਾਂ ਕਨਫਰਮ ਨਹੀਂ ਹੁੰਦਾ, ਚਲੋ ਚੰਗਾ ਸਿਆਣਾ ਡਾਕਟਰ ਤਾਂ ਕਰ ਵੀ ਦਿੰਦਾ ਖੈਰ, ਤੇ ਪਰ ਅਸੀਂ ਡਰਦੇ ਆ ਵੀਰੇ, ਅਸੀਂ ਨਹੀਂ ਜੇ ਕਰਵਾਈਆਂ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਡਿਟੇਲ ਇਹ ਭੈਣ ਭਰਾਵਾਂ ਨੂੰ ਮੈਂ ਸਾਂਝੀ ਕਰ ਦਈਏ ਵੀ ਇਹ ਚੈੱਕ ਨਹੀਂ ਜੇ ਕਰਾਈਆਂ, ਉਹ ਤੁਹਾਡੀ ਮੰਨ ਲਓ ਕਿਸਮਤ ਆ ਨਿਕਲ ਆਉਣ ਤੇ ਉਹ ਤੁਹਾਡੀ ਆ, ਠੀਕ ਆ।
ਦਿਓ ਜੀ, ਕਰੋ ਜੀ। ਹਾਂਜੀ। ਠੀਕ ਹੈ ਜੀ।
ਕਈ ਭੈਣ ਭਰਾ ਕਹਿ ਦਿੰਦੇ ਆ ਡਾਕਟਰ ਲਿਆਣ ਕੇ ਚੈੱਕ ਕਰਾ ਸਕਦੇ ਆ, ਵੀਰੇ ਆਪਾਂ ਸਮਝ ਲਓ ਖਾਲੀ ਕਰਕੇ ਦੇਣੀਆਂ।
ਤੋਹਫਾ ਹਨਾ ਜੀ, ਖਾਲੀ ਕਰਕੇ ਹਨਾ ਜੀ।
ਹਾਂ
ਰੇਟ ਵੀ ਤੁਹਾਡਾ ਖਾਲੀਆਂ ਵਾਲਾ ਹਨਾ ਜੀ ਸ਼ਾਹ ਜੀ?
ਹਾਂ, ਰੇਟ ਵੀ ਖਾਲੀ ਵਾਲਾ ਵੀਰੇ, ਜਿੱਡੀਆਂ ਝੋਟੀਆਂ ਨੇ, ਬਾਕੀ ਚਲੋ ਬੱਤਰਾ ਜਾਂ ਡੇਢ ਡੇਢ ਲੱਖ ਦੀਆਂ ਝੋਟੀਆਂ ਬਣਨੀਆਂ, ਚੰਗੇ ਸੀਮਨ ਦੀਆਂ, ਚੰਗੇ ਖਾਨਦਾਨ ਦੀਆਂ ਨੇ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਰੀਆਂ ਮੱਝਾਂ ਨੇ ਜਿਨ੍ਹਾਂ ਦੀਆਂ ਕੱਟੀਆਂ, ਪੂਰੀ ਕੁਆਲਿਟੀ ਆ, ਸਿਰ ਮੂੰਹ ਦੀਆਂ, ਪਿੱਛੇ ਦੀਆਂ, ਚਾਰ ਚਾਰ ਥਾਣ ਹੋਣਗੇ, ਐਨ ਗੈਪ ਤੇ ਹੋਣਗੇ, ਕੋਈ ਫੋੜ ਛਾਂਗ ਨਾ ਹੋਊਗੀ, ਉਹ ਆਪਾਂ ਚੈੱਕ ਕਰਵਾ ਦਾਂਗੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ। ਪੂਰੀ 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 ਕੁਆਲਿਟੀ ਦੇ ਵਿੱਚ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਤੇ ਚਲੋ ਜੀ, ਦਿਓ ਜੀ ਇਹ ਡਿਟੇਲ।
ਇਹ ਵੀਰੇ ਇਕੱਠੀਆਂ ਹੀ ਡਿਟੇਲ ਉਹੀ ਸੇਮ ਹੀ ਆ ਵੀ ਇਹ ਮੰਨ ਲਓ ਢਾਈਆਂ ਢਾਈਆਂ ਪੌਣੇ ਪੌਣੇ ਤਿੰਨਾਂ ਸਾਲਾਂ ਦੀਆਂ ਨੇ ਆ।
ਹਾਂਜੀ। ਪੌਣੇ ਤਿੰਨਾਂ ਸਾਲਾਂ ਦੇ ਹਨਾ ਜੀ?
ਦੋ ਵੇਚਤੀਆਂ, ਦੋ ਇਕੱਠੀਆਂ ਹੀ ਸੂਈਆਂ ਸੀ ਮੱਝਾਂ, ਤੇ ਇਕੱਠੀਆਂ ਨੂੰ ਇਹਨਾਂ ਨੂੰ ਕਰਮਾਂ ਵਾਲੀਆਂ ਚੌਂ ਨੂੰ ਸੈਂਕੜੋ ਕਰਵਾ ਕੇ ਮਾਲੀ ਤੋਂ ਗੱਭਣ ਕਰਵਾਈਆਂ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਹਾਂ ਹਾਂ ਘਰ ਦਾ ਮਾਲ, ਆਪਣੇ ਰਿਸ਼ਤੇਦਾਰਾਂ ਦਾ ਬੂਰਾ ਮਾਲੀ ਨੀਲੀ ਰਾਵੀ ਦਾ।
ਘਰ ਦਾ ਮਾਲੀ ਹੈ ਨਾ ਜੀ? ਠੀਕ,
ਤੇ ਇਹ ਤਾਂ ਵੀਰੇ ਵੇਖੋ ਹਾਈਟ ਹੂਟ ਝੋਟੀ ਦੀ ਤੇ ਪੁੱਠ ਪੁੜਾ ਵੇਖੋ, ਹੁਸਨ ਦਾ ਮਾਲ ਇਹਨਾਂ ਘੜ ਘੜ ਕੇ ਲਾਇਆ, ਚਾਰੇ ਥਾਨ ਵਿਰਲਾਂ ਤੇ।
ਪੂਰਾ ਪੂਰਾ ਪੂਰਾ। ਹਾਂਜੀ ਹਾਂਜੀ
ਸ਼ਕੀਨੀ ਲੋ ਵੀ ਕਹਿ ਨਹੀਂ ਸਕਦਾ ਕੋਈ,
ਹਾਂਜੀ,
ਕਹਿਣ ਨੂੰ ਤਾਂ ਵੀਰੇ ਹੁਣ ਕੋਈ ਕਹਿ ਦੇ ਵੀ ਇਹ ਹਰਿਆਣਿਓਂ ਆਈ ਆ ਜਾਂ ਮੱਝ ਮਗਰ ਆਈ ਆ, ਤੇ ਹਨਾ ਹਰਿਆਣੇ ਇਹੋ ਜਿਹੀਆਂ ਝੋਟੀਆਂ ਦਾ ਲੋਕੀ ਕਣਾ ਕਣਾ ਮੁੱਲ ਕਰਦੇ ਉਂਤਰਾਂ ਦਾ ਹੀ, ਤੇ ਇਹਦੇ 'ਚ ਕੋਈ ਸ਼ੱਕ ਨਹੀਂ।
ਸਹੀ ਗੱਲ ਹੈ ਜੀ। ਕਿੰਨਾ ਕਿੰਨਾ, ਸਹੀ ਗੱਲ, ਬਿਲਕੁਲ ਸਹੀ ਗੱਲ ਹੈ ਵੀਰ ਜੀ,
ਕੋਈ ਦੱਸੋ ਵੀ ਕਿਹੜੇ ਪਾਸੇ ਦਾ ਹਰਿਆਣਾ ਨਹੀਂ ਝਲਕਦਾ। ਪਰ ਇਹ ਆ ਵੀ ਆਪਾਂ ਇੱਥੇ ਵੀ ਵੀਰੇ ਮਾਲ ਬੜਾ ਬੜਾ ਚੰਗਾ ਆਪਣੇ ਵੀ ਇੱਥੇ ਹੈਗਾ ਏ, ਚੰਗੇ ਸੀਮਾ ਰਖਾਏ ਤੇ ਕੱਟੀਆਂ ਵੇਖੋ ਐਨੂੰ ਕਰਦੇ ਲੰਮੀ ਥੋੜੀ ਜਿਹੀ, ਲੰਮੀ ਤੋਰਦੇ, ਡਰਦੀ ਮੜੀ ਜੀ, ਕਰਮ ਫੜ ਮੜੀ ਜੀ ਨਾਲ
ਸਹੀ ਗੱਲ ਹੈ ਜੀ। ਬੜਾ ਚੰਗਾ, ਸਹੀ ਗੱਲ। ਕਰ ਦੋ ਲੰਮੀ, ਕੋਈ ਨਹੀਂ ਕੋਈ ਨਹੀਂ। ਮਾਲ ਨਾ ਨਿਕਲਿਆ ਨਿਕਲਿਆ ਨਹੀਂ ਹੁੰਦਾ ਇੱਕ ਥਾਂ ਤੇ ਹਨਾ, ਹੋ ਜਾਂਦਾ ਥੋੜਾ ਬਹੁਤ।
ਨਿਕਲਿਆ ਨਹੀਂ ਕਦੀ ਵੀਰੇ। ਹਾਂ ਇਹੀ ਇੱਕ ਚੱਕਰ ਆ ਨਾ, ਉੱਥੇ ਉਹਨੇ ਕੁ ਥਾਂ 'ਚ ਵਿਚਾਰੀਆਂ ਰਹਿੰਦੀਆਂ, ਇੱਧਰ ਨੂੰ ਕਦੀ ਕੱਢੀਆਂ ਕੁੱਢੀਆਂ ਨਹੀਂ ਗੀਆਂ।
ਲਓ ਜੀ, ਕਰੋ ਜੀ ਚੈੱਕ।
ਹਾਈਟ ਹੂਟ ਚੈੱਕ ਕਰਵਾ ਦਿਓ, ਬੇਲ ਕਿੰਨੀ ਆ, ਲੈਂਥ ਕਿੰਨੀ, ਫੇਸ ਕੁਆਲਿਟੀ ਵੇਖੋ ਕਿੱਡੀ ਪਤਲੀ ਬੂਥੀ ਤੇ ਲੰਮੀ, ਤੇ ਸਿੰਗੀ ਵੇਖੋ, ਮੇਰਾ ਰੁਪਈਆ ਵੀ ਨਹੀਂ ਲੰਘ ਸਕਦਾ ਸਿੰਗੀ ਵੇਚਦੀ।
ਪੂਰੀ ਪੂਰੀ ਪੂਰੀ, ਹਾਂਜੀ, ਲੰਮੀ ਪੂਰੀ, ਹਾਂਜੀ, ਬਿਲਕੁਲ ਬਿਲਕੁਲ ਸ਼ਾਹ ਜੀ, ਪੂਰੀ ਪੂਰੀ ਗੋਲ ਸਿੰਗੀ ਹੈ ਨਾ ਜੀ।
ਹਾਂ ਪੂਰੀ। ਹਾਂਜੀ ਹਾਂਜੀ,
ਲਓ ਜੀ, ਫੇਸ ਕੁਆਲਿਟੀ ਕਰੋ ਜੀ ਚੈੱਕ। ਲੈ ਜਾਓ ਵੀਰ ਜੀ।
ਇੱਥੇ ਖੁਆਰ ਮੜੀ ਆ ਹੱਥਾਂ 'ਚ ਚੈੱਕ ਕਰਵਾ ਦਈਏ,
ਹਾਂਜੀ, ਲਓ ਜੀ,
ਡਰਦੀ ਥੋੜਾ ਜਿਹਾ।
ਕੋਈ ਨਹੀਂ, ਧਿਆਨ ਨਾਲ ਥੋੜਾ ਜਿਹਾ।
ਚਲੋ ਕੋਈ ਨੀ, ਕੇ ਭੈਣ ਭਰਾ ਕੋਈ ਆਊਗਾ ਨਾ, ਆਵੇ ਇੱਧਰ ਨੂੰ ਮਾਂ 'ਚ ਜਾਂਦੀਆਂ, ਇੱਧਰ ਵੱਜਦੀਆਂ ਨੇ ਤੇ ਥੋੜਾ ਜਿਹਾ ਇੱਧਰ ਨੂੰ ਨਾ ਕਰਦੀਆਂ ਨੇ, ਐਨੂੰ ਲੈ ਚਮਕ ਮੜੀ ਜੀ।
ਹਾਂਜੀ ਹਾਂਜੀ ਹਾਂਜੀ, ਠੀਕ, ਲੈ ਆਓ ਲੈ ਆਓ, ਕੋਈ ਨਹੀਂ ਵੀਰ ਜੀ ਇੱਧਰ।
ਜੀ ਆਪਣੇ ਰਿਸ਼ਤੇਦਾਰਾਂ ਕੋਲੇ ਆ ਵੱਡੀ, ਉਹ ਆਂਦੇ ਵੇਚ ਦੇਣੀ ਆ ਤੇ ਸੂੰਦੀ ਆ, ਮੰਨ ਲਓ ਅੱਠ ਦਸ ਦਿਨਾਂ ਦੀ ਤੇ ਮੱਝ ਦੁੱਧ ਕੱਢਦੀ ਪੰਦਰਾਂ ਸੋਲਾਂ ਕਿੱਲੋ।
ਅੱਛਾ ਜੀ, ਹਾਂਜੀ,
ਅਸੀਂ ਮੱਝ ਲੈ ਆਂਦੀ, ਅਸੀਂ ਕਿਹਾ ਚੱਲ ਕੋਈ ਨੀ, ਨਾਲ ਡੰਗਰ ਦੁੱਧ ਦਾ ਤੁਹਾਨੂੰ ਪਤਾ ਥੋੜਾ ਵਾਧਾ ਹੋ ਜਾਂਦਾ। ਅਸੀਂ ਆਖਿਆ ਵੀ ਚੱਲ ਕੋਈ ਸਰ ਭੈਣ ਭਰਾ ਸਾਂਭਣ ਵਾਲਾ ਲੈ ਜੂ, ਤੇ ਮਾਲ ਸਾਡੇ ਬੰਨਾਂ ਦੀ ਦਿੱਕਤ ਆ।
ਥੋੜਾ ਜਿਹਾ ਮਾੜਾ ਜਿਹਾ। ਹਾਂਜੀ ਹਾਂਜੀ, ਸਹੀ ਹੈ ਜੀ। ਹਾਂ, ਬਹੁਤ ਜਗ੍ਹਾ ਘੱਟ ਹੈ।
ਹਾਂ ਜਗ੍ਹਾ ਪੀੜੀ ਤੰਗ ਆ
ਲਓ ਜੀ, ਥਣ ਥੁਣ ਕਰੋ ਜੀ ਚੈੱਕ ਪੂਰੇ ਹੈ ਨਾ ਜੀ।
ਪੂਰੀ ਕੁਆਲਿਟੀ।
ਓਕੇ, ਕੁਆਲਿਟੀ ਕੁਆਲਿਟੀ ਪੂਰੀ ਗਰੰਟੀ ਸ਼ਾਹ ਹੋਣਾ ਦੀ।
ਮੈਂ ਨਾ ਕੋਕਾ ਪੀਸ ਆ ਗਏ ਜਿਨ੍ਹਾਂ ਨੂੰ ਕਹਿੰਦੇ ਆ, ਵੀ ਇਹਨਾਂ ਦਾ ਇਹ ਨਹੀਂ ਕਿ ਕੋਈ ਕਮੀ ਪੇਸ਼ੀ ਨਹੀਂ ਕਰਮ ਵਾਲੀਆਂ ਝਲਕਦੀ ਕਿਸੇ ਪਾਸਿਓਂ।
ਹਾਂਜੀ, ਲਓ ਜੀ, ਕਰੋ ਜੀ ਚੈੱਕ। ਚਲੋ ਜੀ, ਦੂਜੇ ਦੀ ਦਿਓ ਸ਼ਾਹ ਜੀ ਜਾਣਕਾਰੀ।
ਇਹ ਰੇਟ ਦੱਸ ਦਈਏ ਕਿ ਜਾਂ ਸੇਮ ਹੀ?
ਰੇਟ ਦਿਓ, ਦਿਓ ਜੀ ਰੇਟ ਦੱਸ ਦਿਓ।
ਕੱਲੀ ਕੱਲੀ ਦਾ ਵੀਰੇ ਮੁੱਲ ਕਰਾਉਣਾ ਤੇ ਕਿਸੇ ਨੇ ਜੋ ਭਾਵੇਂ ਪੰਜਾਹ ਪੰਜਾਹ ਮੰਗੀ ਜਾਈਏ, ਚਲੋ ਹੈਗੀਆਂ ਤੇ ਵੱਡ ਵਾਧੂ ਘੱਟ ਵਾਲਾ ਮੇਰਾ ਭੈਣ ਭਰਾ, ਮੈਂ ਪਹਿਲਾਂ ਵੀ ਬੇਨਤੀ ਕਰਦਾ ਤੇ ਕੀਤੀ ਵੀ ਆ ਵੀ ਉਹ ਨਾ ਫੋਨ ਲਾਵੇ, ਰੱਖਣ ਵਾਲਿਆਂ ਨੂੰ ਦੇਣੀ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ।
ਇਹ ਵੀਰੇ ਜੈਸ ਨੂੰ ਆਪਾਂ ਜਿਹੜਾ ਜੋੜਾ ਇੱਕੇ ਘਰ ਨੇ ਜੇ ਕਿਸੇ ਨੇ ਲੈ ਲਿਆ ਤੇ ਆਪਾਂ ਨੱਬੇ ਹਜ਼ਾਰ ਦਾ ਦੇਣਾ ਹੈ।
ਨੱਬੇ ਹਜ਼ਾਰ ਦਾ ਜੋੜਾ।
ਹਾਂ ਉਹਦੇ ਚੋਂ ਖੁਸ਼ੀ ਨਾਲ ਹਜ਼ਾਰ ਪੰਜ ਸੌ ਛੋੜ ਹੋਊਗੀ, ਨੱਬੇ ਦਾ ਜੈਸ ਨੂੰ ਦੇਣਾ ਹੈ।
ਠੀਕ ਹੈ, ਠੀਕ ਹੈ ਜੀ।
ਜੇ ਉਦਾਂ ਮੁੱਲ ਕਰਾਉਣਾ ਤੇ ਫਿਰ ਪੰਜਾਹ ਪੰਜਾਹ ਹਜ਼ਾਰ ਰੁਪਈਆ ਜੇ ਕਿਸੇ ਨੇ ਮੁੱਲ 'ਚ ਪੈਣਾ ਤੇ।
ਮੁੱਲ 'ਚ ਪੈਣਾ ਤੇ
ਇਹਨਾਂ 'ਚੋਂ ਭੱਜ ਤੋੜ ਨਹੀਂ ਜਾਣੀ, ਤੇ ਜੇ ਕੱਲੀ ਕੱਲੀ ਲੈਣੀ ਤੇ ਪੰਤਾਲੀ ਪੰਤਾਲੀ ਹਜ਼ਾਰ ਦੀ ਕੱਟੀ ਦਾਂਗੇ।
ਕੱਲੀ ਪੰਤਾਲੀ ਪੰਤਾਲੀ ਹਜ਼ਾਰ ਦੀ।
ਜੇ ਕੋਈ ਇੱਕੇ ਘਰ ਲੈ ਜਾਊਗਾ ਤਾਂ ਨੱਬੇ ਦੀ ਦੇ ਦਾਂਗੇ। ਆ ਵੀ ਖੋਲ ਦੇ।
ਠੀਕ ਹੈ ਜੀ, ਲਿਆਓ ਜੀ, ਇਹ ਵੀ ਚੈੱਕ ਕਰਾ ਦਿਓ ਜੀ।
ਇਹ ਤੋਂ ਜ਼ਿਆਦਾ ਤੇ ਵੀਰੇ ਖਾ ਗਈਆਂ ਨੇ।
ਖਾ ਗਈਆਂ, ਬਿਲਕੁਲ ਸਹੀ ਗੱਲ ਹੈ ਜੀ।
ਇਹ ਮੇਰੇ ਹਿਸਾਬ ਨਾਲ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਇਆ ਦੁੱਧ ਪਿਆ ਦੁੱਧ ਪਾ ਪਿਆ ਕੇ ਪਾਲੀਆਂ ਨੇ, ਫੀਡ ਖਵਾਈ ਆ, ਖੇਚਲ ਕੀਤੀ, ਅਕਸਰ ਢਾਈ ਢਾਈ ਤਿੰਨ ਤਿੰਨ ਸਾਲ ਪੱਠੇ ਪਾਏ ਤੋਂ ਜ਼ਿਆਦਾ ਤੇ ਵੀਰੇ ਖਾ ਗਈਆਂ ਨੇ।
ਹਾਂਜੀ ਹਾਂਜੀ,
ਹੁਣ ਤੇ ਵੀਰੇ ਕੱਟੀਆਂ ਦਾ ਲੋਕੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਇਆ ਮੰਗੀ ਜਾਂਦੇ ਆ।
ਬਿਲਕੁਲ ਬਿਲਕੁਲ ਸਹੀ ਗੱਲ। ਮੰਗੀ ਜਾਂਦੇ ਮੰਗੀ ਜਾਂਦੇ, ਸਹੀ ਗੱਲ ਆ।
ਅੱਠ ਅੱਠ ਨਵਾਂ ਨਵਾਂ ਮਹੀਨਿਆਂ ਦੇ ਬੱਚੇ ਤਾਂ ਲੋਕੀ ਵੀਹ ਵੀਹ ਹਜ਼ਾਰ ਰੁਪਇਆ ਮੰਗਦੇ ਆ।
ਇਹ ਤੇ ਇਹ ਤੇ ਇਹਦੇ ਹਿਸਾਬ ਨਾਲ ਵੀਰ ਜੀ ਬਣੀਆਂ ਬਣੀਆਂ ਹਨਾ ਜੀ, ਸਹੀ ਗੱਲ ਹੈ ਜੀ, ਬਣੀਆਂ ਇਹਦੇ ਤਿਆਰ ਹੀ ਆ ਹਿਸਾਬ ਨਾਲ।
ਇਹ ਤਾਂ ਪੁੱਜੀਆਂ ਬਣੀਆਂ, ਚਲੋ ਕਿਸੇ ਦੀ ਕਿਸਮਤ ਨੂੰ ਨਿਕਲ ਆਉਣ ਦੇ। ਚੰਗੇ ਹਾਂ ਘਰਾਣੇ ਦੀਆਂ ਨੇ, ਇਹ ਨਹੀਂ ਵੀ ਦੂਜਾ ਕੋਈ ਆ ਮੱਝ ਦੀਆਂ ਆਮਦੀਆਂ ਨੇ, ਅੱਠ ਅੱਠ ਦਸ ਦਸ ਕਿਲੋ ਵਾਲੀਆਂ ਦੀਆਂ ਨਹੀਂਗੀਆਂ, ਚੰਗੀਆਂ ਨੇ।
ਹਾਂਜੀ, ਚੰਗੀਆਂ ਨੇ।
ਹਾਂ, ਬਾਕੀ ਸ਼ਾਹੀ ਸ਼ੂਈ ਝੋਟੀਆਂ ਦੀ ਦੱਸਦੀ, ਐ ਨੂੰ ਕਰਦੇ ਹੋਰ ਐ ਨੂੰ ਕਰਦੇ ਮੜੀ ਵਿਖਾ ਦੇ ਭੈਣ ਭਰਾਵਾਂ ਲੰਮੀ ਕਰਕੇ ਝੋਟੀ।
ਠੀਕ ਹੈ ਜੀ। ਲਓ ਜੀ, ਛਾਵੇਂ ਕਰੋ ਮਾੜਾ ਜਿਹਾ ਇਹਨੂੰ।
ਅੱਗੇ ਵੀ ਇੱਕੋ ਹੀ ਭੈਣ ਭਰਾ ਲੈ ਗਿਆ, ਇੱਕ ਤਿੰਨੇ ਇਕੱਠੀਆਂ ਹੀ ਲੈ ਗਿਆ ਸੀ।
ਹਾਂਜੀ ਹਾਂਜੀ,
ਤੇ ਚਲੋ ਇੰਨਾ ਵੀ ਇੱਕੇ ਘਰ ਚੱਲ ਜਾਣਗੀਆਂ ਤੇ ਕੋਲ ਦੋ ਢਾਈ ਲੱਖ ਦਾ ਮਾਲ ਬਣਨਾ ਤਿਆਰ ਹੋਇਆ, ਢਾਈ ਲੱਖ ਦੀਆਂ ਝੋਟੀਆਂ ਵਿਕ ਜਾਣਗੀਆਂ ਹਨਾ।
ਬਿਲਕੁਲ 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 ਸਹੀ ਗੱਲ ਹੈ ਜੀ।
ਤੇ ਅੱਜ ਕੱਲ ਵੀਰੇ ਆਉਂਦਾ ਵੀ ਕੁੱਖ ਨਹੀਂ ਆ, ਮੱਝਾਂ ਤੁਹਾਨੂੰ ਪਤਾ ਲੈਣੀਆਂ ਬੜੀਆਂ ਔਖੀਆਂ ਹੋਈਆਂ ਪਈਆਂ ਨੇ ਆ।
ਬਿਲਕੁਲ ਸ਼ਾਹ ਜੀ, ਬਿਲਕੁਲ
ਬਾਕੀ ਸੋਹਣੀਆਂ ਸ਼ਕੀਨਾਂ ਕੱਟੀਆਂ ਹੋਈਆਂ ਦਾ ਲੋਕੀ ਡੇਢ ਡੇਢ ਦੋ ਦੋ ਲੱਖ ਰੁਪਏ ਸੁਣਾਉਂਦੇ, ਬਹੁਤ ਜ਼ਿਆਦੀ ਬਹੁਤ ਜ਼ਿਆਦੀ।
ਕੱਟੀਆਂ, ਸਹੀ ਗੱਲ। ਇਹਨਾਂ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦੀ ਸ਼ਾਹ ਜੀ। ਹਾਂਜੀ
ਮੈਂ ਕਹਿੰਦਾ ਵੀ ਇੰਨਾ ਭੈਣ ਭਰਾਵਾਂ ਨੇ ਪਿਆਰ ਕੀਤਾ ਨਾ ਵੀ ਰਾਤ ਦੇ ਮਤਲਬ ਨੌ ਨੌ ਦਸ ਦਸ ਵਜੇ ਤੱਕ ਤੜਕੇ ਫੋਨ ਆਈ ਗਿਆ, ਬੜਾ ਫੋਨ ਆਇਆ ਤੇ ਪਰ ਉਹ ਪਹਿਲੇ ਫੋਨ ਤੇ ਹੀ ਚਲੋ ਯਾਨੀ ਕਿ ਸੇਲ ਹੋ ਗਈਆਂ ਸੀਗੀਆਂ।
ਹਾਂਜੀ, ਬਿਲਕੁਲ ਪਹਿਲੇ ਫੋਨ ਤੇ,
ਪੰਜ ਛੇ ਮਿੰਟ ਹੋਏ ਵੀਡੀਓ ਚੱਲੀ ਨੂੰ ਤੇ ਉਦੋਂ ਹੀ ਭੈਣ ਭਰਾ ਸ਼ਾਰਟ ਤੇ ਹੀ ਲੈ ਲਈਆਂ ਸੀਗੀਆਂ।
ਸਹੀ ਗੱਲ ਹੈ ਜੀ।
ਹਾਂ, ਬਾਕੀ ਇਹਨਾਂ ਦੀਆਂ ਨਿਸ਼ਾਨੀਆਂ ਲੱਗੀਆਂ ਨੇ, ਸੰਗਲਾਂ ਨੂੰ ਨਿਸ਼ਾਨੀਆਂ ਲਾਈਆਂ ਨੇ ਵੀ ਕਿਹੜਾ ਕਿੰਨੀ ਤਰੀਕ ਨੂੰ ਬਣੀਆਂ, ਕਿਹੜੀ ਕਿੰਨੀ ਨੂੰ ਆਵੇ, ਬੱਧੀਆਂ ਟਾਕੀਆਂ ਦੀਆਂ।
ਹਾਂਜੀ, ਆਵੇ ਲੱਗੀ ਹਨਾ ਹਨਾ।
ਹਾਂ, ਉਹ ਫਿਰ ਧਿਆਨ ਰਹਿੰਦਾ, ਚਾਰੇ ਇੱਕੋ ਹੀ ਆਈ ਨਾ, ਉਹ ਮੇਰੇ ਸਿਆਣ ਜੀ ਨਹੀਂ ਆਉਂਦੀ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਇੱਕੋ ਜਿਹੀਆਂ ਦੇ ਹੈਗੀਆਂ ਹਨਾ ਜੀ। ਠੀਕ ਹੈ ਸ਼ਾਹ ਜੀ। ਤੇ ਦੋਵਾਂ ਦਾ ਰੇਟ ਹੀ ਕਰਨਾ ਇਹਦਾ ਸਿੰਗਲ?
ਹਾਂਜੀ ਦੋ ਦਾ ਜੇ ਕਹਿਣ ਲੈਣੇ ਆ ਤੇ ਨੱਬੇ ਹਜ਼ਾਰ ਦੀ ਦਾਂਗੇ ਤੇ ਕੱਲੀ ਕੱਲੀ ਪੰਤਾਲੀ ਪੰਤਾਲੀ ਹਜ਼ਾਰ ਦੀ, ਭਾਵੇਂ ਕੋਈ ਉਹ ਲੈ ਲੇ ਤੇ ਭਾਵੇਂ ਕੋਈ ਆਹ ਲੈ ਲੇ, ਸੇਮ ਇੱਕੋ ਹੀ ਚੀਜ਼ ਆ, ਇੱਕੋ ਜਿਹੀ ਹਾਈਟ ਆ, ਇੱਕੋ ਜਿਹਾ ਸਿਰ ਮੂੰਹ ਆ, ਇੱਕੋ ਜਿਹੀਆਂ ਦੋਵੇਂ ਹੈਗੀਆਂ, ਇੱਕੋ ਹੀ ਹਾਨਣਾ ਨੇ, ਕੋਈ ਇਹਨਾਂ 'ਚ ਹੈ ਇਕੱਠੀਆਂ ਹੀ ਬਣੀਆਂ ਕਰਮ ਵਾਲੀਆਂ, ਕੋਈ ਅੱਧੇ ਡੰਗ ਡੰਗ ਦੀ ਵਿੱਥ ਤੇ ਬਣੀਆਂ ਨੇ।
ਠੀਕ ਹੈ ਸ਼ਾਹ ਜੀ, ਇੱਕੋ ਇੱਕੋ ਚੀਜ਼ ਆ। ਹਾਂਜੀ ਹਾਂਜੀ, ਸੇਮ ਕੁਆਲਿਟੀ। ਹਾਂਜੀ ਹਾਂਜੀ, ਠੀਕ ਠੀਕ ਹੈ ਜੀ। ਤੇ ਨੱਬੇ ਹਜ਼ਾਰ ਹਨਾ ਜੀ ਦੋਵਾਂ ਦਾ?
ਆ ਨੱਬੇ ਹਜ਼ਾਰ ਦੀਆਂ ਜੱਸ ਨੂੰ ਦਾਂਗੇ ਆਪਾਂ।
ਠੀਕ ਹੈ ਜੀ ਸ਼ਾਹ ਜੀ। ਤੇ ਨੰਬਰ ਤੇ
ਉਹ ਜ਼ਿਆਦਾ ਮੇਰਾ ਭੈਣ ਭਰਾ ਕੋ ਖਿੱਚ ਨਾ ਭੱਜ ਦੌੜ ਚ ਨਾ ਪਵੇ ਵੀ ਇਹ ਸੱਤਰ ਲੈ ਲਾ ਪਝੱਤਰ ਲੈ ਲਾ, ਵੀਰੇ ਹੱਥ ਜੋੜ ਕੇ ਬੇਨਤੀ, ਇਹਨੇ ਤੋਂ ਜ਼ਿਆਦਾ ਤੇ ਖਾ ਗਈਆਂ ਨੇ। ਐਂ ਵੱਟਣ ਕੋਣ ਨਹੀਂ ਦੇ ਇਹਨੇ ਇਹਨੇ ਦੀਆਂ ਤਾਂ ਅਸੀਂ ਉਹ ਦੂਜੇ ਲੈ ਜਾਂਦੇ ਆ, ਪਰ ਇਹ ਆ ਵੀ ਆਪਾਂ ਉਹ ਕੰਮ ਨਹੀਂ ਕਰਨਾ, ਨਾ ਉਹ ਕੋਈ ਫੋਨ ਹੀ ਲਾਵੇ।
ਸਹੀ ਗੱਲ ਸਹੀ ਗੱਲ ਸਹੀ ਗੱਲ ਹੈ।
ਹਾਂ,
ਤੇ ਸ਼ਾਹ ਜੀ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਨੰਬਰ ਵੀਰੇ, ਲੋਕੇਸ਼ਨ ਵੀਰੇ ਆਪਣਾ ਹੈਗਾ ਪਿੰਡ ਘਰਿਆਲਾ, ਪੱਟੀ ਤੋਂ ਖੇਮਕਰਨ ਰੋਡ ਦੇ ਉੱਤੇ ਆਪਣਾ ਪਿੰਡ ਪੈਂਦਾ ਘਰਿਆਲਾ, ਇੱਥੋਂ ਚਾਰ ਕਿਲੋ ਤਿੰਨ ਕਿਲੋਮੀਟਰ ਅੱਡਾ ਹੈ।
ਹਾਂਜੀ,
ਫੋਨ ਲਾ ਲੇ ਅੱਡੇ ਤੇ ਆਣ ਕੇ ਤੇ ਆਪਾਂ ਲੈ ਆਵਾਂਗੇ, ਤੇ ਨਹੀਂ ਐਡਰੈਸ ਸਮਝਾ ਦਾਂਗੇ।
ਠੀਕ ਹੈ ਜੀ,
ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅੜਤਾਲੀ ਸੱਤ ਅਠਾਈ।
ਠੀਕ ਹੈ ਜੀ।
ਹਾਂਜੀ, ਓਕੇ ਵੀਰ ਜੀ, ਧੰਨਵਾਦ ਜੀ।
ਓਕੇ ਸ਼ਾਹ ਜੀ, ਧੰਨਵਾਦ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਇਸੇ ਤਰ੍ਹਾਂ ਹੋਰ ਨਵੇਂ ਨਵੇਂ ਵੀਡੀਓ ਲੈ ਕੇ ਆਵਾਂਗੇ ਜੀ। ਧੰਨਵਾਦ।